नाम बशीर अहमद बेग है ये कुपाड़ा रहने वाला तो मैं जो दार सुधार इट्ठा करके जो जान लगा क्वाटर से रस्ते में बंदे तेन आ गए इन्होंने मैनु फड़िया और पैसे पंतालीस हज़ार मेरा ले गए और मैनों नाल छोरे के नाल मार कर लात मार कर गए तो और मोबाइल एक मोबाइल लै गया और सलाजीत तो एक डब्बी सी वो भी लै गए मेरा पेन भी लै गए और मेरे पास कुछ छढ़िया ही नहीं जी ਇਹ ਆਖ ਮਾਰਿਆ ਸੀ ਕਾਪਾ ਸਰ ਵੀ ਇਧਰ ਆ ਕਾਪਾ ਸਿਰ ਵੀ ਮਾਰ ਦੇ ਸੀ ਤੇ ਮੈਂ ਕਾਪਾ ਹੱਥ ਵਿੱਚ ਫੜ ਲਿਆ ਮੈਂ ਬੋਲਾ ਚਲੋ ਮੇਰੇ ਬਾਜ਼ੂ ਟੁੱਟ ਜਾਣਗੇ ਤੇ ਮਗਰ ਮੇਰਾ ਸਿਰ ਵੱਜ ਜਾਵੇ ਤੇ ਇਹ ਦੇ ਕਰਕੇ ਸਾਡੀ ਰਿਕਵੈਸਟ ਹੈ ਜੀ ਅਸੀਂ ਦੀ ਪਰਦੇਸ ਵਿੱਚ ਜਾਂਦੇ ਆ ਟਿਪੀ ਸਰ ਰੋਡ ਤੇ ਜੀ ਸਾਡੀ ਰਿਕਵੈਸਟ ਹੈ ਕਿ ਸਰ ਨੇ ਪਰਦੇਸ ਨਾ ਆਇਆ ਤਾਂ ਪਤਾ ਨਹੀਂ ਹੋਣਾ ਚਾਹੀਦਾ ਟਿਪੀ ਸਰ ਰੋਡ ਤੇ ਔਰ ਉਹ ਜਿਹੜੇ ਮੁਰਦੇ ਮੈਂ ਮੁਕਸਰ ਸ਼ਹਿਰ ਦੇ ਹੀ ਆ ਟਿਪੀ ਸਾਹਿਬ ਰੋਡ ਤੇ ਇੱਕ ਅੰਦਰ ਇਹ ਇੱਕ ਅੰਦਰ ਹੈਗਾ ਬਾਕੀ ਉਹ ਅਸੀਂ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਬਾਕੀ ਹੁਣੇ ਇਹਦੇ ਤੇ ਫੌਰੀ ਐਕਸ਼ਨ ਹੋਣਾ ਚਾਹੀਦਾ ਇੱਕ ਛੋਲ ਵਿੱਚ ਨਾਲ ਦੇ ਉੱਤੋਂ ਲੁੱਟ ਕੀਤੀ ਗਈ ਹਾਂਜੀ ਉਹ ਬੰਦੇ ਟਰੇਸ ਹੋ ਗਏ ਸੀਗੇ ਉਹਨਾਂ ਚ ਇੱਕ ਵੀ ਜਿਹੜੀ ਪਹਿਲਾਂ ਤਾਂ ਇਹਨਾਂ ਤੇ ਜਿਹੜੀ ਐਫ ਆਈ ਆਰ ਬਿਆਨ ਲੈ ਕੇ ਉਹਨਾਂ ਦਾ ਐਫ ਆਈ ਆਰ ਰਜਿਸਟਰ ਕਰ ਦਿੱਤੀ ਇੱਕ ਬੰਦੇ ਦੀ ਜਿਹੜੀ ਗੈਰ ਕਾਰੀ ਪਾ ਲਈ ਐ ਸੀ ਜਿਹੜੇ ਬਾਕੀ ਬੰਦੇ ਵੀ ਹੈਗੇ ਉਹ ਜਲਦੀ ਅਰੈਸਟ ਕਰ ਲਾਂਗੇ